ਅੱਛਾ।
ਬਾਜਰੇ ਦੇ ਤੇ ਗੁੜ ਤੇ ਅੱਜ ਆਪਾਂ ਵੀਡੀਓ ਬਣਾਵਾਂਗੇ। ਜਿਹੜੀਆਂ ਮੱਝਾਂ ਤੇ ਗਾਵਾਂ ਸਮਰਦੀਆਂ ਨਹੀਂ, ਬੋਲਦੀਆਂ ਨਹੀਂ, ਜਾਂ ਝੋਟੀਆਂ ਨੂੰ ਪੰਜ ਪੰਜ ਛੇ ਛੇ ਸਾਲ ਹੋ ਗਏ, ਉਹ ਹੁਣ ਸਿਆਲ ਦੇ ਵਿੱਚ ਸੁਨਹਿਰੀ ਮੌਕਾ ਹੈ ਇਸ ਟਾਈਮ।
ਅੱਛਾ, ਠੀਕ ਹੈ।
ਬਾਜਰਾ ਕੀ ਕਰੋ ਤੁਸੀਂ, ਜਿਹੜੀ ਅਫਸਰ ਝੋਟੀ ਵੀਰੀ ਵੀ ਆ ਉਹਨੂੰ ਇੱਕ ਕਿਲੋ ਬਾਜਰਾ ਰਿੰਨ ਲਓ।
ਅੱਛਾ।
ਰਿੰਨ ਕੇ ਬਾਜਰਾ ਤੇ ਉਹਦੇ ਵਿੱਚ ਕਮ ਸੇ ਕਮ ਵੀ ਪਾਈਆ ਗੁੜ ਪਾਓ, ਉਹਨੂੰ ਦਸ ਦਸ ਦਿਨ ਲਗਾਤਾਰ ਦਿਓ ਤੇ ਪਸ਼ੂ ਬੋਲ ਪਊ। ਜਿਹੜੇ ਸੂਏ ਵੇ ਪਸ਼ੂ ਆ, ਉਹ ਨਹੀਂ ਬੋਲਦੇ, ਟਾਈਮ ਟੱਪੇ ਵੇ ਆ, ਉਹਨਾਂ ਨੂੰ ਪਹਿਲਾਂ ਤਾਂ ਕਿਲੋ ਅਲਸੀ ਦਵਾਓ ਵੀ ਭਾਈ ਭੁੰਨ ਕੇ ਦਿਓ ਕਿਲੋ ਅਲਸੀ ਦਸ ਦਿਨ, ਫਿਰ ਉਹਨੂੰ ਅੱਧਾ ਕਿਲੋ ਬਾਜਰਾ ਦਿਓ। ਇਹ ਆਪਾਂ ਜਿਹੜੇ ਜਨਵਰੀ, ਫਰਵਰੀ, ਮਾਰਚ, ਮਾਰਚ ਤੋਂ ਪਹਿਲਾਂ ਪਹਿਲਾਂ ਪਸ਼ੂ ਨੂੰ ਗੱਭਣ ਕਰਵਾਓ। ਜਿਹੜਾ ਪਸ਼ੂ ਨਹੀਂ ਗੱਭਣ ਹੁੰਦਾ, ਇਹ ਇਹ ਦੇਸੀ ਤਰੀਕੇ ਦੇ ਨਾਲ ਉਹ ਆਪਾਂ ਉਹਨਾਂ ਨੂੰ ਦਵਾਈ ਹੋਰ ਦੱਸ ਦਿਆਂਗੇ। ਉਹ ਆਪਣਾ ਜਿਹੜਾ ਦਿੱਤਾ ਗਾ ਨੜਿਨਵੇਂ ਅਠਾਸੀ ਦਸ ਜ਼ੀਰੋ ਸੱਤ ਸੌ ਪੰਦਰਾਂ ਤੇ ਆਪਾਂ ਨੂੰ ਕਰਕੇ ਮੈਸੇਜ ਕਰਕੇ ਪੁੱਛ ਸਕਦਾ ਗਾ।
ਇੱਕ ਉਹ ਕਮੈਂਟਾਂ ਦੇ ਮੈਸੇਜ ਵੀ ਆਏ ਹੋਏ ਆ ਤੇ ਇੱਕ ਕਮੈਂਟ ਵੀ ਆਏ ਹੋਏ ਆ ਕਈ, ਉਹਨਾਂ ਦੇ ਵੀ ਅੱਜ ਰਿਪਲਾਈ ਰਿਪਲੂਈ ਕਰ ਦਾਂਗੇ ਆਪਾਂ।
ਹਾਂ, ਅੱਜ ਰਿਪਲਾਈ ਕਰ ਦਿਆਂਗੇ ਭਾਈ। ਇੱਕ ਜਦੋਂ ਤੁਸੀਂ ਧਾਰ ਕੱਢਣ ਲੱਗਦੇ ਹੋ, ਕਦੇ ਵੀ ਧਾਰ ਕੱਢਣ ਲੱਗਦੇ ਹੋ ਤਾਂ ਤੇਲ ਇੱਕ ਆਪਦੇ ਕੋਲੇ ਜ਼ਰੂਰ ਰੱਖੋ, ਤੇਲ ਦੀ ਸੀਸੀ। ਤੇਲ ਦੀ ਸੀਸੀ ਰੱਖਣ ਦੇ ਨਾਲ ਐ ਹੱਥ ਤੇ ਪਾਓ ਤੇਲ। ਅਗਰ ਤੁਸੀਂ ਕਹਿੰਦੇ ਹੋ ਸਾਡਾ ਪਸ਼ੂ ਜਿੰਨਾ ਮਰਜ਼ੀ ਕਰੜਾ, ਕਰੜ ਪਸ਼ੂ ਵੀ ਪੋਲਾ ਹੋ ਜੂ, ਥਣ ਕਦੇ ਖਰਾਬ ਨਹੀਂ ਹੋਊਗਾ ਤੁਹਾਡਾ। ਇਹ ਤੁਸੀਂ ਤੇਲ ਦੀ ਸੀਸੀ ਮੈਂ ਅਪਣਾ ਕੇ ਰੱਖਦਾ, ਇਹ ਮੇਰੀ ਗਾਂ ਕਰੜਾ, ਮੈਨੂੰ ਕਰੜ ਲੱਗਦੀ ਨਹੀਂ ਗੀ ਇਹ। ਇਸ ਕਰਕੇ ਭਾਈ ਨਿੱਕੀਆਂ ਨਿੱਕੀਆਂ ਗੱਲਾਂ, ਦੇਸੀ ਗੱਲਾਂ ਆਈਆਂ ਜਿਹੜੀਆਂ ਆਪਾਂ ਧਿਆਨ ਰੱਖਣੀਆਂ ਆਈਆਂ।
ਚਲੋ ਆ ਗਏ ਅਸੀਂ ਸ਼ਹਿਰ ਕਰੇ ਜੀ। ਹਾਂ ਬਈ,
ਮਾੜਾ ਜਿਹਾ ਲੰਘ ਦਾ ਧਿਆਨ ਰੱਖਿਓ, ਠੀਕ ਹੈ ਡੈਡੀ, ਜਦੋਂ ਹੀ ਨਹੀਂ
ਧੂੰਆਂ, ਧੁੰਦ, ਠੰਡ ਸਾਰਾ ਕੁਝ ਹੀ ਹੈਗਾ। ਆਏ ਹਾਏ, ਠੰਡ ਹੈ ਬਾਹਰ ਤਾਂ।
ਹਮ ਠੰਡਾ ਕਰਕੇ ਦਵਾਈ ਲੈ ਕੇ ਸੀ ਕੱਲ ਕਮਰੇ ਚ ਲੱਗੀ ਨਹੀਂ। ਮੈਂ ਆਖਿਆ ਕਿਤੇ ਮੈਂ ਆਖਿਆ ਕਿਤੇ ਗਰਮੀ ਹੈ ਨਾ, ਕਮਰੇ ਚ ਤਾਂ ਬਾਹਲੀ ਗਰਮੀ ਸੀ ਰਾਤ।
ਹੈ ਹੋ ਤਾਂ ਚੁੱਕ ਐਕਚੁਅਲੀ ਰੀਜ਼ਨ ਆਇਆ ਨਾ, ਹੁਣ ਰਾਤ ਵੀ ਅਸੀਂ ਏਸੀ ਛੱਡ ਕੇ ਪਏ ਤੇ ਪੱਚੀ ਛੱਬੀ ਏਸੀ ਚੱਲਦਾ ਸੀ। ਹੁਣ ਉਹਦੇ ਰੀਜ਼ਨ ਆਏ ਹੋ ਜਾਂਦਾ ਬਾਹਰ ਹੁਣ ਧੂੰਆਂ ਵਾਲਾ ਹੁੰਦਾ। ਹੁਣ ਵੀ ਆ ਦੇਖੋ ਮਿਕਸਅਪ ਜਿਹਾ ਹੋਇਆ ਪਿਆ ਧੂੰਆਂ, ਅੱਜ ਗੇਟ ਖੋਲ੍ਹਦੇ ਆ ਤਾਂ ਧੂੰਆਂ ਅੰਦਰ ਆਉਂਦਾ ਤੇ ਫਿਰ ਅੱਖਾਂ ਜਿਹੀਆਂ ਮੱਚਣ ਲੱਗ ਜਾਂਦੀਆਂ, ਸਾਹ ਜਿਹਾ ਨਹੀਂ ਆਉਂਦਾ ਸੀ ਪ੍ਰੋਪਰ। ਤੇ ਜੇ ਬੰਦ ਕਰਦੇ ਆ ਫਿਰ ਅੰਦਰ ਗਰਮੀ ਹੁੰਦੀ ਹੈ। ਹੁਣ ਟੈਂਪਰੇਚਰ ਦਾ ਫਰਕ ਪੈ ਗਿਆ ਖੈਰ। ਤੇ ਹੁਣ ਤੋਂ ਸ਼ਾਮ ਨੂੰ ਜਿੰਮ ਤੇ ਸੁਬਾਹ ਵਾਕ ਜਾਂ ਸਾਈਕਲਿੰਗ, ਦੋਨਾਂ 'ਚ ਇੱਕ ਚੀਜ਼ ਕਰਾਂ। ਤੈਨੂੰ ਵੀ ਸਾਈਕਲ ਲਿਆ ਦਿੰਦੇ ਆ। ਹੈਂ,
ਹੂੰ।
ਤੂੰ ਵੀ ਸਾਈਕਲ ਚਲਾ ਲਿਆ ਕਰਾਂਗੇ ਵਧੀਆ। ਇੱਕ ਹੈਗਾ ਆਪਣੇ ਕੋਲ ਖੁਰਲ। ਅਸੀਂ ਕਰਦੇ ਹਾਂ ਸ਼ਹਿਰ ਤੇ ਮਿਲਦੇ ਹਾਂ ਤੁਹਾਨੂੰ ਉਦੋਂ ਬਾਅਦ ਦਿਨੇ। ਅੱਜ ਆਪਣੇ ਕੰਮ ਬਹੁਤ ਖੇਤ 'ਚ ਜੇਸੀਬੀ ਆਊਗੀ, ਨਿਉ ਪੱਟਣੀਆਂ ਸਾਰੀਆਂ ਅੱਜ। ਖੂਹ 'ਚੋਂ ਪੱਖਾ ਬਾਹਰ ਕੱਢਣਾ, ਮੋਟਰ ਪਾਉਣੀ ਹੈ, ਮੀਟਰ ਕੱਲ੍ਹ ਆਪਣੇ ਲੱਗ ਗਿਆ, ਤੁਹਾਨੂੰ ਦੱਸਿਆ ਸੀ ਪਿਛਲੀ ਵੀਡੀਓ 'ਚ। ਦਰਸ਼ਨ ਨਗਰ ਦੀ ਸੂਈ ਨਾਲ ਵੀ ਸੁੱਤੀ ਪਈ ਠਾਤਾ ਹਾਂ, ਤੱਕ ਵੀ ਗਈ ਤੁਹਾਡੀ ਜਲਦੀ।
ਐਡਾ ਐਡਾ ਕੇ ਪਲਾਈਆਂ ਨਹੀਂ, ਮੈਂ ਤਾਂ ਪਰ ਇੱਧਰ ਤੋਂ ਭੱਜਣਾ ਸੌਖਾ ਹੈ।
ਲੈ ਹਾਂ ਹਾਂ, ਵਧੀਆ ਮਸਾ ਮੈਂ ਆਉਣ ਲੱਗਿਆ।
ਹਾਂ।
ਉਹ ਤਾਂ ਬਹਿ ਗਈ।
ਤੂੰ ਤੁਸੀਂ ਤੁਰੇ ਜਾਂਦੇ, ਮੈਂ ਭੱਜ ਕੇ ਫੇਰ ਰਲ ਜਾਂਦੀ।
ਸੁਬਾਹ ਸੁਬਾਹ ਪਹੁੰਚ ਗਏ ਬਈ ਆਪਣੀ ਲੋਕੇਸ਼ਨ ਤੇ। ਅੱਧੀਆਂ ਕਲੀ ਕੁਲੀ ਕੱਲ੍ਹ ਪਾਤੀ, ਸਿੱਧੀ ਕੁ ਰਹਿੰਦੀ ਹੈ। ਤੇ ਆ ਗਏ ਡੈਡੀ, ਪੱਖਾ ਕੱਢਣਾ ਬਾਹਰ।
ਇਹ ਪਹਿਲਾਂ ਵਾਲਾ ਬੋਰ ਲੱਗਿਆ ਵਾ ਸੀ, ਠੀਕ ਆ। ਇਹਦੇ ਵਿੱਚ ਹੀ ਆਪਾਂ ਹੁਣ ਮੱਛੀ ਮੋਟਰ ਪਾ ਦਿਆਂਗੇ ਤੇ ਕਿਸਾਨ ਭਰਾ ਥੋੜੀ ਜਿਹੀ ਮਿਹਨਤ ਕਰ ਲੈਣ, ਆਪਾਂ ਮਿਸਤਰੀ ਸੱਦ ਲੈਂਦੇ ਆ ਵੀ ਯਾਰ ਮਿਸਤਰੀ ਆਈ ਕਿਰਾ ਮੱਛੀ ਮੋਟਰ ਪਾਉਣੀ ਆ। ਮੱਛੀ ਮੋਟਰ ਪਾਉਣ ਦਾ ਕਿੰਨਾ ਕੁ ਕੰਮ ਆ? ਆ ਕੱਲ ਮੈਂ ਪੱਖਾ ਪੁੱਖਾ ਖੋਲਤਾ, ਹੁਣ ਪੱਖਾ ਖੋਲ ਕੇ ਮੈਂ ਬਾਹਰ ਲਿਆ ਦੂੰਗਾ ਤੇ ਚੱਕ ਇੱਕ ਬਿਜਲੀ ਦਾ ਕਨੈਕਸ਼ਨ ਕਰਾਵਾਂਗੇ ਆਪਾਂ ਤੇ ਸਾਰੀ ਮੋਟਰ ਮਾਟਰ ਆਪਾਂ ਆਪ ਹੀ ਪਾ ਲਾਂਗੇ। ਕੋਈ ਵੱਡੀ ਗੱਲ ਨਹੀਂ ਭਰਾਵੋ, ਮਿਹਨਤ ਕਰਿਆ ਕਰੋ ਜਿਵੇਂ ਮੈਂ ਮਿਹਨਤ ਕਰਦਾ ਹੁੰਦਾ, ਜਿਵੇਂ ਮੈਂ ਵੀਡੀਓ ਪਾਉਣਾ ਵੀ ਭਾਈ ਮੇਰੀਆਂ ਵੀਡੀਓ ਮਿਹਨਤ ਵਾਲੀਆਂ, ਥੋੜੀ ਮਿਹਨਤ ਕਰਿਆ ਕਰੋ। ਜੇ ਤੁਸੀਂ ਆਪਦੀ ਉਮਰ ਲੰਮੀ, ਤੰਦਰੁਸਤੀ, ਖੁਸ਼ਹਾਲੀ, ਚਿਹਰੇ ਤੇ ਰੌਣਕ ਲਿਆਉਣੀ ਆ ਨਾ, ਕੰਮ ਕਰਿਆ ਕਰੋ। ਐਦਾਂ ਕੰਮ ਨਾਲ ਕੰਮ ਨਹੀਂ ਚੱਲਦਾ ਭਾਈ। ਲੱਕ ਬੰਨੋ, ਜਿਵੇਂ ਕਿ ਆਹ ਵੇਖੋ ਮੈਂ ਬੰਨ ਰਿਹਾ ਹੈਗਾ, ਲੱਕ ਬੰਨ ਕੇ ਕਮਾਈ ਕਰ ਕੀਤੀ ਜਾਂਦੀ ਆ ਭਾਈ। ਤੇ ਸਤਿਗੁਰ ਨੂੰ ਹਮੇਸ਼ਾ ਯਾਦ ਰੱਖਿਆ ਕਰੋ, ਧੰਨ ਬਾਬਾ ਵਿਸ਼ਵਕਰਮਾ ਨੂੰ ਯਾਦ ਰੱਖੋ, ਯਾਦ ਰੱਖ ਕੇ ਫੇਰ ਅੰਦਰ ਉਤਰੋ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ, ਬੋਲ ਖਾਜਾ ਵਲੀ ਦੀ ਜੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਓਏ ਘਰ ਵਾਪਸੀ ਰੋਟੀ ਰਾਟੀ ਖਾ ਕੇ ਦੁਬਾਰਾ ਆਵਾਂਗੇ। ਪੱਖਾ ਕੱਢਣਾ, ਪੱਖਾ ਤਾਂ ਨਿਕਲੂਗਾ ਹੀ ਜੇਸੀਬੀ ਨਾਲ, ਬਾਕੀ ਸਮਾਨ ਕੱਢੇ।
ਓਏ ਅੱਜ ਜੇਸੀਬੀ ਆ ਗਈ ਤੇ ਨਿਉ ਨਿਉ ਵਗੈਰਾ ਆਪਾਂ ਪੱਟ ਦਾਂਗੇ ਸਾਰੀਆਂ। ਹਲੇ ਕਲੀ ਕੁਲੀ ਪਾਈ ਜਾਂਦੇ ਆ, ਲੱਗੇ ਪਏ ਕਹਿੰਦੇ ਜੋਰਾਂ ਸ਼ੋਰਾਂ ਤੇ। ਤੂੰ ਕਰਦਾ ਓਏ ਹੈਂ? ਇਹ ਵੀ ਅੱਜ ਨਾਲ ਆ ਗਈ ਮੇਰੇ, ਚਾਹ ਲੈ ਕੇ ਆਇਆ ਸੀ ਮੈਂ, ਕਹਿੰਦੀ ਮੈਂ ਵੀ ਜਾਣਾ। ਤੇ ਮੋਟਰ ਮਾਟਰ ਵੀ ਪਾ ਦਾਂਗੇ ਅੱਜ। ਤੇ ਕੰਮ ਅੱਜ ਸਭ ਤੋਂ ਵੱਧ ਕੰਮ ਅੱਜ ਹੀ ਹੈ। ਕੱਲ੍ਹ ਵੀ ਬਹੁਤ ਕੰਮ ਸੀ ਤੇ ਅੱਜ ਵੀ ਕਾਫੀ ਕੰਮ ਹੈ। ਨਿਉਆਂ ਪੱਟੀਆਂ ਗਈਆਂ ਅੱਜ, ਇੱਟਾਂ ਉੱਟਾਂ ਸਾਰਾ ਕੁਛ ਸਟਾਉਣਾ ਅੱਜ, ਰੱਤਿਆ ਬੱਜਰੀ, ਕਾਫੀ ਕੰਮ ਅੱਜ ਕਹਿੰਦੇ। ਚਲੋ ਇੱਕ ਵਾਰੀ ਜੇਸੀਬੀ ਦੀ ਖੁਦਾਈ ਹੋ ਰਹੀ ਹੈ ਕਹਿੰਦੇ, ਜਿਹਨੇ ਜਿਹਨੇ ਨਹੀਂ ਦੇਖੀ ਹੁੰਦੀ ਤਾਂ ਭਾਈ ਉਹਨਾਂ ਨੂੰ ਦਿਖਾ ਦੇਣਾ। ਜੇਸੀਬੀ ਦੀ ਖੁਦਾਈ ਲਾਈਵ ਚੱਲ ਰਹੀ ਹੈ ਕਹਿੰਦੇ। ਮੌਸਮ ਹੋਰ ਹੀ ਹੋਇਆ ਪਿਆ, ਧੂੰਆਂ ਜਿਹਾ, ਠੰਡ ਹੈਗੀ ਆ, ਉਹ ਮੌਸਮ ਥੋੜ੍ਹਾ ਜਿਹਾ ਠੀਕ ਹੈ। ਪਾਈਪਾਂ ਦਾ ਸਮਾਨ ਸਮੂਨ ਲੈਣ ਆਇਆ ਮੋਟਰ ਦਾ, ਪਰ ਐਂ ਵੀ ਠੰਡ ਲੱਗੀ ਪਈ ਤੇ ਪਾਇਆ ਕੁਛ ਨਹੀਂ। ਨਵੰਬਰ ਅੱਜ ਦਸ ਗਿਆਰਾਂ ਨਵੰਬਰ ਹੈ, ਟੀ-ਸ਼ਰਟ ਪਾਈ ਹੈ। ਇਹ ਕੁਛ ਹਾਲਾਤ ਆ, ਪਰ ਥੋੜ੍ਹੀ ਜਿਹੀ ਠੰਡ ਹੈਗੀ ਹੈ। ਆਹ ਪੱਖਾ ਹੀ ਜਿਹੜਾ ਕੱਢਿਆ, ਟਾਈਮ ਟਾਈਮ ਦੀ ਗੱਲ ਹੁੰਦੀ ਹੈ ਵੈਸੇ। ਹੁਣ ਤਾਂ ਚਲੋ ਮੱਛੀ ਮੁੱਛੀ ਮੋਟਰਾਂ ਪੈਂਦੀਆਂ, ਪੱਖਾ ਤਾਂ ਖੈਰ ਰਿਹਾ ਹੀ ਨਹੀਂ ਕਿਤੇ। ਫਿਰ ਵੀ ਠੀਕ ਹੈ ਪਾਣੀ ਆਪਣੇ, ਲਾ ਲਓ ਵੀ ਤੁਸੀਂ ਚਾਲੀ ਕੁ ਫੁੱਟ ਤੇ ਪਾਣੀ ਹੈਗਾ ਆਪਣੇ, ਚਾਲੀ ਤੋਂ ਪੰਜਾਹ ਫੁੱਟ ਦੇ ਆਸ-ਪਾਸ ਪਾਣੀ ਹੈਗਾ। ਤੇ ਹੁਣ ਬਸ ਇੱਥੇ ਮੱਛੀ ਪਾ ਦਾਂਗੇ। ਬਾਕੀ ਨਿਉਆਂ ਨਾਲ ਪੱਟਦੀਆਂ ਸਾਰੀਆਂ, ਪਿੱਲਰ ਹੀ ਹੈ ਖੈਰ ਜ਼ਿਆਦਾਤਰ। ਆਹ ਟੋਏ ਆ ਵਾ, ਟੋਏ ਪੱਟੇ ਆ, ਜਿਵੇਂ ਉਹ ਸਾਹਮਣੇ ਟੋਏ ਹੋ ਗਏ। ਜੇਸੀਬੀ ਕੀ ਖੁਦਾਈ। ਉਹ ਬੈਂਚ ਤੇ ਬਹਿੰਦੇ ਆ, ਸ਼ਾਮ ਨੂੰ ਚੱਲਦੀ ਆ ਇੱਥੇ ਤਾਸ਼, ਪੱਕਾ ਬੈਂਚ ਪਿਆ ਕਹਿੰਦੇ। ਆਪਾਂ ਨਹੀਂ, ਪਲੇਅਰ ਕੋਈ ਹੋਰ ਹੁੰਦੇ ਆ। ਜੀ ਅੱਜ ਦਾ ਅਪਡੇਟ ਇਹ ਹੈ ਵੀ ਸਾਰੀਆਂ ਨਿਉਆਂ ਪੱਟੀਆਂ ਗਈਆਂ, ਕੱਲ੍ਹ ਨੂੰ ਇਹ 'ਚ ਪਾਣੀ ਪੂਣੀ ਲਾ ਕੇ ਤੇ ਪਿੱਲਰ ਪੁੱਲਰ ਖੜੇ ਕਰਦੇ ਹੋਵਾਂਗੇ। ਧੂੰਆਂ ਬਹੁਤ ਅੱਜ।
ਬਾਹਲਾ ਅੱਜ ਤਾਂ ਸਾਰਾ ਦਿਨ।
ਹੋਰ ਨਹੀਂ ਆਈ ਅੱਖਾਂ ਵਿੱਚ ਮੱਚੀਆਂ ਨੇ। ਹਾਂ ਓਏ, ਤੂੰ ਮੇਰਾ ਖੇਤ ਨਹੀਂ ਗਿਆ ਅੱਜ ਹੈ? ਚੱਲ ਆ ਚੱਲੀਏ ਹੁਣ।
ਗਿਆ ਨੀ ਓਏ?
ਗਿਆ ਹੀ ਨਹੀਂ।
ਅੱਜ ਬਹੁਤ ਧੂੰਆਂ ਹੈ, ਅੱਖਾਂ ਮੱਚੀ ਜਾਂਦੀਆਂ, ਸਾਹ ਆ ਨਹੀਂ ਰਿਹਾ ਤੇ ਹਾਲਾਤ ਤੁਸੀਂ ਕੁਝ ਦੇਖ ਹੀ ਸਕਦੇ ਹੋ। ਵੈਸੇ ਕੈਮਰੇ 'ਚ ਉਹਨਾਂ ਆਉਣਾ ਨਹੀਂ, ਜੋ ਲਾਈਟਾਂ ਚੱਲਣਗੀਆਂ ਨਾ ਉਦੋਂ ਪਤਾ ਲੱਗੂਗਾ। ਤੇ ਵੀਡੀਓ ਸਾਡੇ ਤੋਂ ਅੱਜ ਵੀ ਨਹੀਂ ਬਣੀ ਤੇ ਤੁਹਾਡੇ ਸਵਾਲਾਂ ਦੇ ਜਵਾਬ ਵੀ ਨਹੀਂ ਦਿੱਤੇ ਗਏ, ਕਿਉਂਕਿ ਟਾਈਮ ਵੀ ਬੜਾ ਘੱਟ ਹੈ, ਬਿਜ਼ੀ ਬਾਹਲੇ ਚੱਲੀ ਜਾਂਦੇ ਆ, ਕੰਮਕਾਰ ਬਾਹਲੇ ਨਵੇਂ ਪ੍ਰੋਜੈਕਟ ਕਰਕੇ ਧੂੰਆਂ ਬਹੁਤ ਆ। ਰੋਟੀ ਦਿੰਦੇ ਮੈਨੂੰ ਤੁਸੀਂ?
ਰੋਟੀ ਤਾਂ ਪਹਿਲਾਂ ਖਾ ਲਿਆ ਕਰ। ਹਾਂ, ਅਸੀਂ ਮੈਂ ਪੁੱਛੀ ਨਹੀਂ,
ਪਹਿਲਾਂ ਖਾ ਲਿਆ ਕਰ। ਮੈਂ ਪੰਜ ਵਜੇ ਉੱਠ ਖੜਦਾ ਹੁੰਦਾ।
ਅੱਜ ਹੀ ਮੈਂ ਹੀ ਉਠਾਇਆ ਪੰਜ ਵਜੇ ਪੈਂਦਾ ਸੀ ਸਾਰਾ।
ਚੱਲ ਚੱਲ, ਹਾਂ ਓਏ ਚਲਾਉਣਾ ਤੂੰ ਇਹ
ਹਾਂ, ਮੈਂ ਕਿਹਾ ਉੱਠ। ਹਾਂ, ਬਸ ਥੋੜਾ ਟਾਈਮ ਹੀ ਹੈ, ਥੋੜਾ ਟਾਈਮ ਹੀ ਹੈ।
ਹੈ ਲੱਗ ਜੂ।
ਹੂੰ, ਛੇਤੀ ਲੱਗੂ ਇਹ ਤਾਂ।
ਹਾਂ, ਲਿਟੀ ਪਈ ਆ ਉੱਤੇ। ਚਲਾ ਫਿਰ,
ਛੇਤੀ ਸਟੀਅਰਿੰਗ ਫੜਾ ਦੋ ਕਰਾਂ, ਚਲਾਉਣਾ ਆਉਂਦਾ ਹੋਵੇ ਨਾ ਆਉਂਦਾ ਹੋਵੇ।
ਚਲਾ ਚਲਾ ਹੁਣ।
ਕਿ ਹੁਣ ਵੇਖਿਆ ਵੀ ਆਪਾਂ ਜੇਸੀਬੀ ਦੇ ਨਾਲ ਆਪਾਂ ਅੱਜ ਨਿਵਾਂ ਪੱਟਤੀਆਂ ਭਾਈ, ਹੁਣ ਨਵਾਂ ਯੁੱਗ ਆ ਗਿਆ। ਅੱਗੇ ਤਾਂ ਆਪਾਂ ਲਾਲ ਰੋੜੀ ਪਾਉਂਦੇ ਘਰੇ ਕੁੱਟ-ਕੁੱਟ ਕੇ, ਉਹ ਲਾਲ ਰੋੜੀ ਸਲਾਬ ਦੇਈ ਜਾਂਦੀ ਤੇ ਥੱਲਿਓਂ ਫਰਸਾਂ ਵੀ ਖਰਾਬ ਹੋਈ ਜਾਂਦੀਆਂ ਸਾਈਡ। ਹੁਣ ਭਾਈ ਮੋਟਾ ਪੱਥਰ ਆਉਂਦਾ, ਕੱਲ੍ਹ ਮੋਟਾ ਪੱਥਰ ਆਊਗਾ। ਨਵਾਂ ਆਪਾਂ ਅੱਜ ਪਟਾਤੀਆਂ ਹੈਗੀਆਂ ਤੇ ਕੱਲ੍ਹ ਤੁਹਾਨੂੰ ਆਪਾਂ ਮੋਟਾ ਪੱਥਰ ਪਾਉਂਦੇ ਦਿਖਾਵਾਂਗੇ। ਜਿਵੇਂ ਜਿਵੇਂ ਕਿ ਵੀਡੀਓ ਤੁਸੀਂ ਮੈਨੂੰ ਪਿਆਰ ਦੇਈ ਜਾਂਦੇ ਹੋ ਨਵੇਂ ਪ੍ਰੋਜੈਕਟ ਵਾਸਤੇ, ਉਵੇਂ ਮੈਂ ਵੀਡੀਓ ਤੁਹਾਨੂੰ ਪਾਈ ਜਾਂਦਾ। ਅਗਰ ਤੁਸੀਂ ਇਹ ਚਾਹੁੰਦੇ ਹੋ ਵੀ ਇਹ ਪ੍ਰੋਜੈਕਟ ਸ਼ੁਰੂ ਤੋਂ ਲਾ ਕੇ ਲਾਸਟ ਤੱਕ ਮੈਂ ਦਿਖਾਵਾਂ ਤੁਹਾਨੂੰ, ਜਿਵੇਂ ਕਿ ਮੈਨੂੰ ਤੁਸੀਂ ਪਹਿਲਾਂ ਪਿਆਰ ਦਿੱਤਾ, ਮੈਂ ਉਵੇਂ ਜਿਵੇਂ ਤੁਹਾਨੂੰ ਵੀਡੀਓ ਪਾਉਂਦਾ ਰਹੂੰਗਾ। ਨਾਲ ਮੈਂ ਪਸ਼ੂਆਂ ਦੀਆਂ ਵੀ ਵੀਡੀਓ ਪਾਉਂਦਾ ਰਹੂੰ। ਅਗਰ ਕਿਸੇ ਵੀਰ ਭਰਾ ਨੂੰ ਜ਼ਿਆਦਾ ਜ਼ਰੂਰਤ ਆ ਵੀਡੀਓ ਦੀ, ਕਿਸੇ ਕਿਸਮ ਤੇ ਦੁੱਧ ਵਧਣ ਤੇ ਜਾਂ ਕੋਈ ਥਣ ਦੇ ਉੱਤੇ ਜਾਂ ਪਸ਼ੂ ਰਹਿ ਨਹੀਂ ਰਹਿ ਰਿਹਾ, ਪਸ਼ੂ ਹੀਟ 'ਚ ਨਹੀਂ ਆ ਰਿਹਾ, ਉਹ ਭਾਈ ਕਮੈਂਟ ਕਰਕੇ ਦੱਸ ਦਿਓ। ਉਹ ਮੈਂ ਵੀਡੀਓ ਟਾਈਮ ਤੋਂ ਟਾਈਮ ਪ੍ਰੋਜੈਕਟ 'ਚੋਂ ਕੱਢ ਕੇ ਤੁਹਾਨੂੰ ਜ਼ਰੂਰ ਦੇਊਂਗਾ।
ਇੱਕ ਜਣੇ ਦਾ ਕੁਐਸਚਨ ਆਇਆ ਸੀ ਵੀ ਸਾਡੀ ਗਾਂ ਏ, ਉਹ ਹਰ ਟਾਈਮ ਹੀਟ 'ਚ ਹੀ ਰਹਿੰਦੀ ਹੈ।
ਜਿਹੜੀ ਭਾਈ ਉਹ ਹਰ ਟਾਈਮ ਹੀਟ ਦੇ ਵਿੱਚ ਰਹਿੰਦੀ ਹੈਗੀ, ਉਹਨੂੰ ਤੁਸੀਂ ਕੀ ਕਰੋ, ਉਹਨੂੰ ਆਪਾਂ ਨੂੰ ਦੇਣਾ ਪਊਗਾ ਸੁਹਾਗਾ। ਸੁਹਾਗਾ ਖਿੱਲ ਕਰ ਲਓ ਤੁਸੀਂ ਢਾਈ ਸੌ ਗ੍ਰਾਮ, ਉਹਦੇ ਵਿੱਚ ਪੰਜਾਹ ਗ੍ਰਾਮ ਤੁਸੀਂ ਕਾਲੀ ਮਿਰਚ ਪਾ ਲਓ, ਪੰਜ ਉਹਦੀਆਂ ਖੁਰਾਕਾਂ ਬਣਾ ਕੇ ਤੁਸੀਂ ਉਹਨੂੰ ਦੇ ਦਿਓ। ਉਹ ਦੇ ਦਿਓ। ਜਦੋਂ ਉਹ ਪੰਜ ਦਿਨ ਦੇ ਕੇ ਬੰਦ ਕਰਤਾ, ਇੱਕ ਕਿੱਲੋ ਪਾਠਾ ਲਿਆਓ, ਇੱਕ ਕਿੱਲੋ ਪਾਠੇ ਨੂੰ ਤੁਸੀਂ ਦਸ ਦਿਨ ਉਹਨੂੰ ਦਸ ਖੁਰਾਕਾਂ ਬਣਾ ਕੇ ਫੇਰ ਦੇ ਦਿਓ, ਬਿਲਕੁਲ ਓਕੇ ਹੋ ਜੂਗੀ। ਅਗਰ ਜਦੋਂ ਹੀਟ ਦੇ ਵਿੱਚ ਆਊਗੀ ਤੁਸੀਂ ਉਦੋਂ ਟੀਕਾ ਭਰਾਓ, ਖੁੱਲ੍ਹ ਕੇ ਆਊਗੀ। ਤੇ ਤੁਸੀਂ ਨਾਲ ਉਹਦੇ ਕੀ ਕਰ ਸਕਦੇ ਹੋ, ਜਿਵੇਂ ਹੁਣ ਤਾਂ ਬਹੁਤ ਸਰਦੀ ਦਾ ਮੌਸਮ ਬੜਾ ਸੁਹਾਣਾ ਹੈਗਾ, ਜਿਵੇਂ ਕਿ ਤੁਹਾਨੂੰ ਮੈਂ ਬਾਜਰਾ ਵਿਖਾਉਣਾ ਹੈਗਾ।
ਜਿਵੇਂ ਕਿ ਆ ਹੁਣ ਤੁਸੀਂ ਬਾਜਰਾ ਵੇਖ ਸਕਦੇ ਹੋ, ਬਾਜਰਾ ਬਹੁਤ ਪ੍ਰਫੁੱਲਸ਼ਾਲੀ, ਬਹੁਤ ਵਧੀਆ ਬਾਜਰਾ ਹੈਗਾ। ਤੁਸੀਂ ਇਹਨੂੰ ਕੀ ਕਰੋ, ਭਾਵੇਂ ਉਹ ਤਾਰਾਂ ਦੇਈ ਜਾਂਦੀ ਆ, ਹੀਟ ਚ ਆਈ ਜਾਂਦੀ ਆ, ਤੁਸੀਂ ਕਮ ਸੇ ਕਮ ਵੀ ਦਸ ਦਿਨ ਬਾਜਰਾ, ਅੱਧਾ ਕਿਲੋ ਬਾਜਰਾ ਪਾਈਆ ਗੁੜ ਰਿੰਨ ਕੇ ਪਾ ਦਿਓ। ਜਦੋਂ ਖੁੱਲ੍ਹ ਕੇ ਹੀਟ ਚ ਆਈ, ਬਿਲਕੁਲ ਸੌ ਪਰਸੈਂਟ ਰਹੂਗੀ। ਬਹੁਤ ਬਹੁਤ ਧੰਨਵਾਦ।